ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਗੁੱਜਰ ਬਾਈ ਸਫਾਈਆਂ ਕਰਨ ਲੱਗਿਆ ਹੋਇਆ, ਕਿਉਂਕਿ ਰਾਤ ਮੇਰੇ ਦੋਸਤਾਂ ਨੇ ਬਹੁਤ ਇੱਥੇ ਗੰਦ ਪਾਇਆ। ਗੰਦ ਪਾਉਣ ਦਾ ਭਾਵ ਉਹ ਕਦੇ-ਕਦੇ ਇਕੱਠੇ ਹੁੰਦੇ ਹੁੰਦੇ ਆ ਤੇ ਕਦੇ-ਕਦੇ ਪਾਰਟੀ ਕਰਦੇ ਹੁੰਦੇ ਆ। ਫਿਰ ਗੁੱਜਰ ਬਾਈ ਨੂੰ ਮੈਂ ਕਹਿ ਦਿੰਦਾ, ਬਾਈ ਘੂਰੀ ਨਾ ਇਹਨਾਂ ਨੂੰ, ਕਰ ਲੈਣ ਦੇ, ਚਾਅ ਪੂਰੇ ਕਰ ਲੈਣ ਦੇ।
ਦੋ ਤਿੰਨ ਘੰਟੇ ਹੋ ਗਏ ਲੱਗੇ।
ਸਵੇਰ ਦਾ ਲੱਗਿਆ, ਦੋ ਢਾਈ ਘੰਟੇ ਹੋ ਗਏ ਸਾਰੇ। ਫਿਰ ਜੋ ਵੀ ਬਰਤਨ ਸ਼ਰਤਨ ਧੋਤੇ।
ਜੋ ਆਇਆ ਗਿਆ ਰਹਿੰਦਾ ਯਾਰ, ਔਖਾ ਹੋ ਜਾਂਦਾ ਸਾਨੂੰ।
ਹਾਂ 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 ਕੱਲ੍ਹ ਵੀ ਭਾਈ ਡਾਕਟਰ ਸਾਹਿਬ ਆਏ ਤੇ doctor Lakhvir Singh D H O retirement, ਜਿਨ੍ਹਾਂ ਨੇ ਤਿੰਨ ਸਾਲ ਪਹਿਲਾਂ ਆਪਣੀ ਰਿਟਾਇਰਮੈਂਟ ਲਈ ਸੀ, ਉਹਨਾਂ ਨਾਲ ਪੋਡਕਾਸਟ ਵੀਡੀਓ ਤੇ mahal vlogs ਪਰ ਦੇਖੋ, ਬਹੁਤ ਪਿਆਰੀਆਂ ਗੱਲਾਂ ਕੀਤੀਆਂ ਉਹਨਾਂ ਨਾਲ ਅਸੀਂ ਬੈਠ ਕੇ।
ਅਗਲਾ ਕਹਿੰਦਾ ਗੰਦੇ ਆ ਤੁਸੀਂ।
ਬਹੁਤ ਸੂਝਵਾਨ, ਇੱਕ ਇੱਕ ਗੱਲ ਵਿੱਚ ਦਮ ਤਾ, ਵਜਨ ਤਾ, ਤੇ ਬੈਠ ਕੇ ਉਹਨਾਂ ਦੇ ਨਾਲ ਕੋਈ ਇੱਕ ਪੋਜ਼ੀਟਿਵਿਟੀ ਜਿਹੜੀਆਂ ਗੱਲਾਂ ਮਿਲੀਆਂ। ਕਹਿੰਦਾ ਵੀ ਨੌਕਰੀ ਛੱਡੀ, ਆਪਣੇ ਪੰਜਾਬ ਵਾਸਤੇ ਛੱਡੀ। ਫਿਰ ਇੱਦਾਂ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਪਾਰਟੀ ਗਲਤ ਵੀ ਚਲੀ ਗਏ, ਤੇ ਕਹਿੰਦਾ ਜੇ ਦਿੱਲੀ ਜਾਣਾ ਹੋਵੇ ਤਾਂ ਕਿਸੇ ਨਾ ਕਿਸੇ ਟ੍ਰੇਨ ਵਿੱਚ ਤਾਂ ਬੈਠ ਕੇ ਜਾਣਾ ਹੀ ਪੈਣਾ, ਜੇ ਕਹਿੰਦਾ ਪੰਜਾਬ ਨੂੰ ਸੁਧਾਰਨਾ ਤਾਂ ਕਿਸੇ ਨਾ ਕਿਸੇ ਵਿੱਚ ਤਾਂ ਰਲਣਾ ਹੀ ਪੈਣਾ। ਕਹਿੰਦਾ ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ ਹੈ, ਪਾਰਟੀ 'ਚ ਬੰਦੇ ਮਾੜੇ ਹੁੰਦੇ ਆ। ਕਹਿੰਦਾ ਉਹਨਾਂ ਵਿੱਚ ਬਹੁਤ ਚੰਗੇ ਬੰਦੇ ਵੀ ਜਿਹੜੇ ਕੁਝ ਕਰਨਾ ਚਾਹੁੰਦੇ ਆ, ਪਰ ਉਹਨਾਂ ਨੂੰ ਕੁਝ ਉਹ ਕਰ ਨਹੀਂ ਦਿੰਦੇ ਹੈ। ਆਊਗਾ ਪੋਡਕਾਸਟ ਵੀਡੀਓ ਹੋਈ ਹੋਈ ਸ਼ੂਟ, ਤੁਸੀਂ ਉਹ ਦੇਖਿਓ ਜ਼ਰੂਰ ਜਾ ਕੇ। ਤੇ ਮੁੜ ਕੇ ਇੱਥੇ ਆਉਂਦੇ ਭਾਈ ਉਹਨਾਂ ਨੇ ਮੈਨੂੰ ਸ਼ਾਮ ਨੂੰ ਆ ਗਿਆ ਫੋਨ, ਕਹਿੰਦੇ ਵੀ ਆ ਜਾ ਮੋਟਰ ਪਰ ਨੂੰ। ਮੈਂ ਕਿਹਾ ਵੀ ਆ ਗਿਆ। ਫਿਰ ਦਿਲ ਮੇਰਾ ਕਰਦਾ ਨਹੀਂ ਵੀ ਖਰੜ ਜਾਣੇ ਨੂੰ ਫਲੈਟ 'ਚ। ਮੈਂ ਕਿਹਾ ਵੀ ਅੱਜ ਇਹਨਾਂ ਨਾਲ ਟਾਈਮ ਸਪੈਂਡ ਕਰਦੇ ਹਾਂ। ਸਭ ਨੂੰ ਟਾਈਮ ਦਈਦਾ, ਆਪਣੇ ਦੋਸਤਾਂ ਨੂੰ ਵੀ ਟਾਈਮ ਦਈਦਾ, ਘਰਦਿਆਂ ਨੂੰ ਵੀ ਟਾਈਮ ਦਈਦਾ। ਅੱਜ ਭਾਈ ਘਰਦਿਆਂ ਦਾ ਟਾਈਮ ਹੈ, ਅੱਜ ਆਪਾਂ ਨੇ ਘਰਦਿਆਂ ਨਾਲ ਟਾਈਮ ਸਪੈਂਡ ਕਰਨਾ। ਬੈਲੈਂਸ ਰੱਖਿਆ ਹੋਇਆ ਵੀ ਇਹ ਨਹੀਂ ਵੀ ਮੈਂ ਹੁਣ ਦੋਸਤਾਂ ਨਾਲ ਹੀ ਘੁੰਮੀ ਜਾਵਾਂ ਸਾਰਾ ਦਿਨ, ਦੋਸਤਾਂ ਨਾਲ ਹੀ ਘੁੰਮੀ ਜਾਵਾਂ, ਆਪਣੇ ਘਰ ਦੇ ਛੱਡ ਦੇਵਾਂ। ਦੇਖੋ ਕੋਈ ਮਿਲਿਆ ਗਿਲ ਮਿਲਣ ਗਿਲਣੇ ਵਾਲਾ ਵੀ ਆ ਜਾਂਦਾ, ਉਹਨੂੰ ਵੀ ਟਾਈਮ ਦਈਦਾ। ਇੱਕ ਗੱਲ ਮੈਨੂੰ ਉਹਨਾਂ ਦੀ ਚੰਗੀ ਲੱਗੀ ਡਾਕਟਰ ਸਾਹਿਬ ਤੇ ਜਿਹੜਾ ਨਾਲ ਉਹਨਾਂ ਮੁੰਡਾ ਆਇਆ ਸੀ, ਕਹਿੰਦਾ ਯਾਰ ਸਾਨੂੰ ਤੁਹਾਡੇ ਕੋਲ ਆ ਕੇ ਇੱਦਾਂ ਫੀਲ ਹੋਇਆ ਹੀ ਨਹੀਂ ਹੈ ਵੀ ਅਸੀਂ ਕਿਸੇ ਓਪਰੇ ਬੰਦੇ ਨੂੰ ਮਿਲ ਰਹੇ ਹਾਂ। ਐਂ ਲੱਗ ਰਿਹਾ ਵੀ ਕੋਈ ਆਪਾਂ ਪੁਰਾਣਾ ਹੀ ਕੋਈ ਸਾਂਝ ਆ, ਵੀ ਆਪਾਂ ਬਹੁਤ ਟਾਈਮ ਦੇ ਇੱਕ ਦੂਜੇ ਨੂੰ ਜਾਣਦੇ, ਜਿੱਦਾਂ ਵੀਡੀਓ ਦੇਖਦੇ ਆ। ਅਤੇ ਮੈਂ ਡਾਕਟਰ ਸਾਹਿਬ ਨੂੰ ਕਿਹਾ, ਮੈਂ ਕਿਹਾ ਵੀ ਡਾਕਟਰ ਸਾਹਿਬ ਮੇਰਾ ਵੀ ਕੋਈ ਇੱਦਾਂ ਦਾ ਨੇਚਰ ਹੈ ਵੀ ਮੈਂ ਇੱਦਾਂ ਹਰੇਕ ਨੂੰ ਇੱਦਾਂ ਦੇ ਫੀਲ ਕਰਾਵਾਂ ਵੀ ਆਪਾਂ ਨੇ ਇੱਕ ਦੂਜੇ ਨੂੰ ਬਹੁਤ ਟਾਈਮ ਦੇ ਜਾਣਦੇ ਹਾਂ। ਫਿਰ ਆਪਾਂ ਯਾਰ ਕੋਈ ਸੇਵਾ 'ਚ ਕਮੀ ਨਹੀਂ ਛੱਡੀ ਦੀ ਹੈਗੀ। ਕੋਈ ਬੰਦਾ ਯਾਰ ਕੋਈ ਪ੍ਰੇਮ ਨਾਲ ਆਇਆ ਮਿਲਣ, ਖੁਸ਼ ਕਰਕੇ ਭੇਜੇ। ਫਿਰ ਆਪਾਂ ਨੇ ਭਾਈ ਚਾਹ ਪਾਣੀ ਪੀਤਾ। ਫਿਰ ਮੈਂ ਕਿਹਾ ਵੀ ਦੂਰ ਤੋਂ ਆਏ ਹੁਸ਼ਿਆਰਪੁਰ ਤੋਂ, ਰੋਟੀ ਪਾਣੀ ਖਾਧੀ। ਫਿਰ ਕਹਿੰਦਾ ਵੀ ਭਾਈ ਮੈਂ ਨਿਊ ਚੰਡੀਗੜ੍ਹ 'ਚ ਘਰ ਲੈ ਲਿਆ, ਵਿਦਆਊਟ ਸਿਕਿਉਰਿਟੀ ਆਏ ਤੇ ਕਹਿੰਦਾ ਵੀ ਚੰਗਾ ਜਿਹਾ ਨਹੀਂ ਤਾਂ ਲੱਗਦਾ ਮੈਂ ਸਿਕਿਉਰਿਟੀ ਨਾਲ ਆਵਾਂ ਫਿਰ ਤੇ ਦੇਖਣ। ਉਹ ਗੱਲਾਂ ਮੈਂ ਹੁਣ ਇੱਥੇ ਨਾ ਕਰਾਂ, ਤਾਂ ਜੇ ਤੁਸੀਂ ਪੋਡਕਾਸਟ ਵੀਡੀਓ ਸੁਣ ਲਿਓ ਜਾਂ mahal vlogs ਪਰ ਸੁਣ ਲਿਓ, ਉਹਦੇ ਵਿੱਚ ਪਾਵਾਂਗੇ ਆਪਾਂ ਸਾਰੀਆਂ ਗੱਲਾਂ ਉਹਨਾਂ ਦੀਆਂ। ਇੱਥੇ ਦੱਸਣ ਦਾ ਫਿਰ ਤਾਂ ਇੱਥੇ ਵੀ ਦੱਸਦੇ, ਉੱਥੇ ਵੀ ਉਹੀ ਗੱਲ, ਇੱਧਰ ਵੀ ਗੱਲ ਉਹੀ, ਉੱਧਰ ਵੀ ਉਹੀ ਗੱਲ। ਠੀਕ ਨਹੀਂ ਗੁੱਜਰ ਭਾਈ? ਗੁੱਜਰ ਭਾਈ ਬਹੁਤ ਖੁਸ਼ ਹੋਇਆ ਭਾਈ ਮਿਲ ਕੇ ਉਹਨਾਂ ਨੂੰ। ਤੇ ਅਸੀਂ ਇੱਕ ਛੋਟਾ ਜਿਹਾ ਸੈਟਅਪ ਲਾਇਆ ਫਿਰ ਇੱਥੇ ਆ ਸਾਹਮਣੇ ਇੱਥੇ। ਫਿਰ ਮੈਂ ਕਿਹਾ ਡਾਕਟਰ ਸਾਹਿਬ ਇੱਥੇ ਬੈਠੇ ਤੇ ਅਸੀਂ, ਇੱਧਰ ਉਹ ਬੈਠੇ ਤੇ ਇੱਥੇ ਅਸੀਂ ਕੈਮਰਾ ਮਾਈਕ ਲਾ ਕੇ, ਮਹਿਕ ਵੀ ਆਇਆ ਸੀ, ਮਹਿਕ ਨੂੰ ਵੀ ਭਾਈ ਬਹੁਤ ਪਿਆਰ ਦਿੱਤਾ ਉਹਨਾਂ ਨੇ। ਮੈਂ ਦੱਸਿਆ ਭਾਈ, ਮੈਂ ਕਿਹਾ ਭਾਈ ਮੁੰਡੇ ਦਾ ਜਨਮ ਦਿਨ ਹੈ ਅੱਜ। ਹਾਂ ਭਾਈ ਇੱਕ ਹੋਰ, ਅੱਜ ਮਹਿਕ ਦਾ ਬਰਥਡੇ ਆ, ਆਪਾਂ ਪੋਸਟ ਪਾ ਦਿੱਤੀ ਹੈ। ਸਵੇਰੇ ਸਾਝਰੇ ਉੱਠਿਆ, ਮੈਂ ਕਿਹਾ ਭਾਈ ਹੈਪੀ ਬਰਥਡੇ ਪੁੱਤਰਾ। ਕਹਿੰਦਾ thank you daddy. ਫਿਰ ਮੈਂ ਜਦੇ ਪੋਸਟ ਪਾਤੀ ਚਾਰੇ ਪਾਸੇ, ਫੇਸਬੁੱਕ ਪਰ, ਇੰਸਟਾਗ੍ਰਾਮ ਪਰ, WhatsApp ਪਰ, ਚਾਰੇ ਪਾਸੇ ਆਪਾਂ ਪੋਸਟ ਪਾਤੀ। ਹੁਣ ਭਾਈ ਸਭ ਦੀਆਂ ਵਧਾਈਆਂ ਆ ਰਹੀਆਂ ਤੇ ਸਾਰਿਆਂ ਨੂੰ ਧੰਨਵਾਦ। ਮੈਨੂੰ ਲੱਗਦਾ ਹੁਣ ਤੁਸੀਂ ਇੱਥੇ ਵੀ ਕਮੈਂਟ ਕਰਨਗੇ, ਮੈਂ ਨੂੰ ਹੈਪੀ ਬਰਥਡੇ ਦੀ ਵਧਾਈਆਂ ਦਊਂਗੇ। ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ। ਮੈਂ ਇੱਕ ਗੱਲ ਬਹੁਤ ਵਾਰੀ ਨੋਟ ਕਰਦਾ ਹੁੰਦਾ, ਜੇ ਆਪਾਂ ਆਪ ਚੰਗੇ ਆ ਨਾ, ਜੇ ਆਪਾਂ ਅਸੀਂ ਚੰਗੇ ਆ ਤਾਂ ਆਪਾਂ ਨੂੰ ਚੰਗੇ ਉੱਦਾਂ ਦੇ ਚੰਗੇ ਹੀ ਬੰਦੇ ਗਾਹਾਂ ਮਿਲਦੇ ਆ। ਜੇ ਸਾਡੇ ਦਿਲ 'ਚ ਕੋਈ ਪਾਪ ਆ ਜਾਂ ਖੋਰ ਆ, ਉਹੋ ਜਿਹੀ ਹੋ ਜਾਂਦਾ ਫਿਰ। ਇੱਕ ਬੰਦਾ ਦਾ ਕਹਿੰਦਾ ਮੈਂ ਚੰਗੇ ਬੰਦਿਆਂ 'ਚ ਰਲ ਗਿਆ ਜਾ ਕੇ। ਕਹਿੰਦਾ ਫਿਰ ਕਿਆ ਹੋ ਗਿਆ? ਕਹਿੰਦਾ ਜਿਹੜੇ ਚੰਗੇ ਬੰਦੇ ਤੇ ਉਹ ਵੀ ਗੰਦੇ ਬਣ ਗਏ। ਇਹ ਸੰਗਤ ਹੁੰਦੀ ਬੰਦਿਆਂ ਦੀ ਵੀ ਤੁਸੀਂ ਕਿੱਥੋਂ ਕਿਹੜੇ ਬੰਦੇ ਤੋਂ ਕਿਹੜੀ ਐਨਰਜੀ ਲੈਣੀ, ਕਿਹੜੀ ਪੋਜ਼ੀਟਿਵਿਟੀ ਲੈਣੀ ਉਹਨਾਂ ਤੋਂ, ਕਿੱਦਾਂ ਤੁਸੀਂ ਗੱਲਬਾਤ ਕਰਨੀ ਉਹਨਾਂ ਨਾਲ, ਵੀ ਉਹਦੀ ਕਿਹੜੀ ਚੰਗੀ ਆਪਣੇ ਕੋਲ ਗੱਲ ਰੱਖ ਲੈਣੀ, ਕਿਹੜੀ ਉਹਦੀ ਨੈਗੇਟਿਵ ਗੱਲ ਆਪਾਂ ਨੇ ਕੱਢ ਦੇਣੀ ਹੈ। ਠੀਕ ਹੈ ਨਾ ਜੀ? ਇਹ ਗੱਲਾਂ ਬਾਤਾਂ ਹੋ ਜਾਂਦੀਆਂ ਸਾਰੀਆਂ। ਬਾਕੀ ਤਿਆਰ ਹੋ ਰਿਹਾ ਆਪਣਾ ਖੇਤ, ਪਾਣੀ ਲਾ ਤਾ ਸੀ। ਗੁੱਜਰ ਬਾਈ ਮੈਨੂੰ ਕਹਿ ਰਿਹਾ ਤਾਂ ਕਹਿੰਦਾ ਵੀ ਨਿੰਬੂ ਪੀਲੇ ਹੋ ਗਏ, ਵੀ ਆਪਾਂ ਇਹਨੂੰ ਤੋੜ ਕੇ ਰੱਖ ਦਈਏ। ਮੈਂ ਜੇ ਤੋੜ ਕੇ ਰੱਖ ਲਏ ਨਾ, ਇਹਨਾਂ ਨੇ ਸੁੱਕ ਜਾਣਾ। ਇਸ ਟਾਈਮ ਹਲੇ ਇਹਨਾਂ 'ਚ ਜਾਨ ਆ। ਮੈਂ ਕਿਹਾ ਭੁੱਲ ਮੈਂ ਦੇਖਿਆ ਇੱਕ ਇੱਕ ਦੋ ਵਾਰੀ ਨੋਟ ਕਰਕੇ ਦੇਖੀ ਮੈਂ, ਤੋੜ ਕੇ ਰੱਖ ਲਿਆ ਘਰਾਂ ਸੁੱਕ ਗਿਆ। ਉਹਦੇ ਨਾਲ ਜਿਹੜਾ ਦੂਜਾ ਦੂਜਾ ਦਾ ਨਿੰਬੂ ਉਹ ਸੁੱਕਿਆ ਨਹੀਂ ਹੈ। ਰਾਤ ਵੀ ਭਾਈ ਮੁੰਡਿਆਂ ਨੇ ਘੱਟੋ ਘੱਟ ਦਸ ਪੰਦਰਾਂ ਨਿੰਬੂ ਤੋੜ ਕੇ ਖਾ ਲਏ ਹੋਣੇ ਆ। ਮੈਂ ਕੋਈ ਨਾ ਭਾਈ ਤੁਹਾਡੇ ਵਾਸਤੇ ਹੀ ਹੈ, ਖਾਓ ਕੋਈ ਗੱਲ ਨਹੀਂ। ਖਾਣੇ ਵਾਲੀ ਚੀਜ਼ ਭਾਈ ਖਾਇਆ ਕਰੋ, ਪੀਣ ਵਾਲੀ ਚੀਜ਼ ਤੁਸੀਂ ਪੀਆ ਕਰੋ। ਅੱਜ ਇਹਦੇ ਨਜ਼ਾਰੇ ਤੇ, ਤੇਰੇ ਨਜ਼ਾਰੇ ਤੇ।
ਉਹ ਕਿਉਂ? ਇਸ ਨੇ ਭਾਈ ਜੋ ਵੀ ਹੱਡ ਹੁੱਡ ਬਚੇ ਹੁੰਦੇ ਆ, ਫਿਰ ਮੈਂ ਇਹਨੂੰ ਪਾ ਦਿੰਦਾ ਸਵੇਰ ਟਾਈਮ ਸਫਾਈ ਦੇ ਟਾਈਮ। ਇਹਦੇ ਨਜ਼ਾਰੇ ਤੇ ਅੱਜ ਅੱਜ ਤਾਂ ਪੂਰੀਆਂ ਪੂੰਛਾਂ ਮਾਰਦਾ ਗੁੱਜਰ ਬਾਈ ਵੱਲ ਨੂੰ ਦੇਖੀ ਜਾ ਰਿਹਾ ਅੱਜ ਤਾਂ।
ਝੁੱਟੀ ਜਿਹੜੀ ਤੇ ਸਾਡੇ ਰਾਤਾਂ ਨੂੰ ਦੇਖਦਾ ਹੁਣ ਸੱਚਿਆ ਪਿਆ।
ਹਾਂ, ਰੱਜਿਆ ਪਿਆ ਜੋ ਤਰੀ ਤੁਰੀ ਬਚੀ ਹੋਈ ਤੀ ਰਸਵੀਰ ਰਾਤ ਦੀ।
ਬਹਿ ਜਾ, ਧੁੱਪਾਂ ਸੇਕ ਲੈ।
ਬਾਈ ਹੁਣ ਰੈਸਟ ਕਰ ਲਾ ਥੋੜੀ ਜੀ। ਹਾਂ, ਇੱਦਾਂ ਬੈਠ। ਹਾਂ, ਤਾਂ ਪੰਜੇ ਉਂਗਲਾਂ ਘਿਓ ਚ ਦੀਆਂ ਇਹਦੀਆਂ।
ਤਾਂ ਹੀ ਤਾਂ ਮੈਂ ਰੱਖਦਾ ਹੁੰਦਾ।
ਹਾਂ, ਜਦੋਂ ਮੈਂ ਘਰ ਤੋਂ ਆਇਆ ਬਹੁਤ ਠੰਡ ਫੀਲ ਹੋਈ। ਇੱਕ ਤਾਂ ਮੈਂ ਲੋਈ ਮੋਟਰ ਭੁੱਲ ਗਿਆ ਦਸ ਰਾਤ, ਫਿਰ ਆ ਕੇ ਮੈਂ ਧੂਣੀ ਬਾਲ ਲਈ ਇੱਥੇ, ਧੂਣੀ ਸੇਕੀ, ਗਰਮੈਸ਼। ਦੇਖ ਲਾ ਰੱਬ ਦੀ ਕਿਆ ਕੁਦਰਤ ਹੈ।
ਆਪੇ
ਗਰਮੀਆਂ ਵਿੱਚ ਅੱਗ ਬਾਲਦੇ ਬਾਲਦੀ ਆਪਾਂ ਦੂਰ ਨੂੰ ਭੱਜਦੇ ਹਾਂ, ਸਰਦੀਆਂ ਵਿੱਚ ਕੋਈ ਅੱਗ ਬਾਲਦਾ ਆਪਾਂ ਨੇੜੇ ਨੂੰ ਆਉਂਦੇ, ਮਾੜਾ ਪਿੰਡਾਂ ਗਰਮੈਸ਼ ਮਿਲ ਜਾਵੇ। ਬਹੁਤ ਵਧੀਆ ਯਾਰ ਵੀ ਜੇ ਆਪਣੇ ਪੰਜਾਬ ਨੂੰ ਰੱਬ ਨੇ ਜਿਹੜੀ ਦੇਣ ਦਿੱਤੀ ਹੈ ਇਹ। ਮੈਂ ਕਈ ਵਾਰ ਸੋਚਦਾ ਹੁੰਦਾ ਗਰਮੀ ਵੀ ਪੂਰੀ ਦਿੰਦਾ ਰੱਬ ਅਤੇ ਠੰਡ ਵੀ ਪੂਰੀ ਦਿੰਦਾ। ਚਾਰ ਰੁੱਤਾਂ ਦੇਖ ਲੈ, ਇੱਕ ਐਨ ਸੁਹਾਵਣਾ ਮੌਸਮ ਨਾ ਵਿਚਲਾ ਜਿਹੜਾ ਮੇਲ ਜਿਹਾ ਹੁੰਦਾ ਮੌਸਮ, ਨਾ ਠੰਡ ਨਾ ਗਰਮੀ, ਜਿੱਦਾਂ ਮਰਜ਼ੀ ਕੋਈ। ਇੱਕ ਇੰਨੀ ਠੰਡ ਹੋ ਜਾਣੀ ਬੱਲੇ ਬੱਲੇ, ਕੱਪੜੇ ਪਾ ਲੈਣੇ, ਕੱਪੜੇ ਪਾਈ ਜਾਣੇ। ਇੱਕ ਇੰਨੀ ਗਰਮੀ ਹੋ ਜਾਣੀ ਵੀ ਹੱਦੋਂ ਹੀ ਵੱਧ, ਜਿਹਦਾ ਕੋਈ ਬੇਹਿਸਾਬ ਹੀ ਨਹੀਂ ਰਹਿੰਦਾ ਵੀ ਇੰਨੀ ਗਰਮੀ। ਪਰ ਮੇਰਾ ਇੱਕ ਇਹ ਆ ਵੀ ਆਪਾਂ ਹਰੇਕ ਮੌਸਮ ਨੂੰ ਜੀਦਾ, ਜੇ ਠੰਡ ਆ ਤਾਂ ਠੰਡ ਨੂੰ ਜੀ ਲਈਦਾ, ਜੇ ਗਰਮੀ ਆ ਤਾਂ ਗਰਮੀ ਜੀ ਲਈਦਾ। ਉਹ ਰੱਬ ਦਾ ਸ਼ੁਕਰਾਨਾ ਕਰੀਦਾ, ਰੱਬਾ ਹਰੇਕ ਚੀਜ਼ ਦਾ ਕੋਈ ਮਹੱਤਵ ਆ। ਜਿਵੇਂ ਸਰਦੀਆਂ 'ਚ ਆਪਾਂ ਗਰਮ ਚੀਜ਼ਾਂ ਖਾਂਦੇ ਹਾਂ ਵੀ ਅੰਦਰ ਗਰਮੈਸ਼ ਬਣੀ ਰਹੇ। ਜਦੋਂ ਗਰਮੀ ਆਉਂਦੀ ਆਪਾਂ ਜੂਸ ਵਗੈਰਾ ਠੰਡੀਆਂ ਚੀਜ਼ਾਂ ਪੀਂਦੇ ਵੀ ਅੰਦਰ ਠੰਡ ਬਣੀ ਰਹੇ, ਵੀ ਗਰਮੀ ਨਾ ਆਵੇ। ਇਹ ਤੇਰਾ ਕੋਟ ਰਹੇ ਜਾਂਦਾ। ਅੱਜ ਦੇਖਦਾ ਹੁਣ ਮੈਂ ਜਾ ਕੇ ਨਾ ਪਹਿਲਾਂ ਮੂਹਰੇ ਰੱਖੇ ਲੈਣਾ ਉਹ।
ਮਰਜ਼ੀ ਹੈ ਤੇਰੀ, ਮਰ ਜਾਣਾ ਕੁਛ ਨਹੀਂ।
ਹਾਂ, ਤੁਸੀਂ ਕੱਲ੍ਹ ਨੂੰ ਦੇਖੋ ਗੁੱਜਰ ਦਾ ਚਿਹਰਾ ਥੋੜ੍ਹਾ ਚੇਂਜ ਹੋਇਆ ਹੋਊਗਾ। ਅੱਜ ਇਹਨੂੰ ਸਲੂਨ ਕੋਲ ਲੈ ਕੇ ਜਾਣਾ।
ਲੱਜੇ ਤਾਂ ਮੈਂ ਕਰਦਾ ਨਾ।
ਹਾਂ, ਚੇਂਜ ਕਰ ਦੇਣਾ ਤੇਰੀ ਲੁੱਕ ਥੋੜ੍ਹੀ ਜਿਹੀ। ਇਹ ਕਹਿੰਦਾ ਸੀ ਮੈਨੂੰ, ਕਹਿੰਦਾ ਮੇਰੇ ਭਾਈ ਡੈਂਟਿੰਗ ਫੈਂਟਿੰਗ ਕਰਵਾ ਦੇ। ਮੈਂ ਕੋਈ ਨਾ, ਅੱਜ ਕਰਵਾਉਂਦੇ ਹਾਂ। ਅੱਜ ਗੈਦਰਿੰਗ ਆ ਸਾਰੇ ਪਰ ਪਰਿਵਾਰ ਦੀ, ਤੁਸੀਂ ਜਾਨ mahal vlogs ਪਰ ਦੇਖਿਓ। ਅਤੇ ਬਰਥਡੇ ਮੈਂ ਕਿਹਾ ਤਾਂ ਕੱਲ੍ਹ ਨੂੰ ਸੈਲੀਬ੍ਰੇਟ ਕਰਾਂਗੇ, ਅੱਜ ਨਹੀਂ। ਮੈਂ ਸੋਚ ਰਿਹਾ ਇੱਕ ਚੀਜ਼ ਇੱਕ ਵੀ ਜਦੋਂ ਮੈਂ ਆਇਆ, ਜੈਸਮੀਨ ਦਾ ਫੋਨ ਆਇਆ ਸੀ, ਮਹਿਕ ਨੂੰ ਵਧਾਈਆਂ ਦੇ ਰਹੀ ਸੀ ਉਹ। ਅਤੇ ਮੈਂ ਇੱਦਾਂ ਸੋਚ ਰਿਹਾ ਵੀ ਮਹਿਕ ਨੂੰ ਕਿਹਾ ਸੀ, ਮੈਂ ਕਿਹਾ ਵੀ ਕਹਿ ਦੀ ਵੀ ਕੱਲ੍ਹ ਨੂੰ ਆਪਾਂ ਇਕੱਠੇ ਹੀ ਸੈਲੀਬ੍ਰੇਟ ਕਰ ਲਾਂਗੇ ਜੈਸਮੀਨ ਨਾਲ, ਵੀ ਨਾਲੇ ਰੋਟੀ ਹੋ ਜੂਗੀ, ਨਾਲੇ ਗੈਦਰਿੰਗ ਹੋ ਜੂਗੀ ਸਾਰੇ ਪਰਿਵਾਰ ਦੀ, ਵੀ ਰੋਟੀ ਕਰ ਦਾਂਗੇ ਉਹਨਾਂ ਨੂੰ। ਇੱਦਾਂ ਕੁਛ ਪਲਾਨ ਕਰ ਰਿਹਾ ਕੱਲ੍ਹ ਨੂੰ ਮੈਂ। ਅਤੇ ਬਾਕੀ ਉਹ ਹੁਣ ਕੱਲ੍ਹ ਨੂੰ ਆਊਗਾ, ਇੱਕ ਪਰਸੋਂ ਨੂੰ ਬਲੌਗ ਆਊਗਾ, ਅੱਜ ਵਾਲਾ ਬਲੌਗ ਬਣਾਵਾਂਗੇ। ਬੜਾ ਪਿਆਰ ਸਤਿਕਾਰ ਦਿੰਦੇ ਭਾਈ ਤੁਸੀਂ ਸਾਰੇ, ਜੋੜ ਕੇ ਰੱਖਿਆ। ਅਤੇ ਮੈਨੂੰ ਕਹਿੰਦੇ ਬਾਈ ਤਾਂ ਸਭ ਨੂੰ ਰੋਟੀ ਪਾ ਤਾ, ਬਾਈ ਰੋਟੀ ਪਾਉਣ ਵਾਲਾ ਦਾ ਮਾਲਕ ਹੈ, ਅਸੀਂ ਕਿਆ ਕਿਹਨੂੰ ਰੋਟੀ ਖਿਲਾਉਣ ਜੋਗੇ ਹੋਏ ਹਾਂ। ਤੁਸੀਂ ਦੇਖਦੇ ਆ ਭਾਈ, ਤੁਸੀਂ ਪਿਆਰ ਸਤਿਕਾਰ ਦਿੰਦੇ ਉਹਨਾਂ ਨੂੰ। ਅਤੇ ਚੱਲੀਏ ਹੁਣ ਭਾਈ ਘਰ ਨੂੰ, ਭੁੱਖ ਲੱਗ ਗਈ। ਕੱਲ੍ਹ ਦਾ ਪੇਟ ਥੋੜ੍ਹਾ ਜਿਹਾ ਖਰਾਬ ਹੋਇਆ ਹੋਇਆ। ਜਿੱਦਣ ਮੈਂ ਮੂੰਗੀ ਮਸਰੀ ਖਾ ਲੈਂਦਾ, ਮੂੰਗੀ ਮਸਰੀ ਥੋੜ੍ਹਾ ਪਤਾ ਨਹੀਂ ਮੈਨੂੰ ਪੇਟ ਸਾਫ਼ ਹੋ ਜਾਂਦਾ ਅੰਦਰ ਤੇ। ਹੁਣ ਘਰਦਿਆਂ ਨੂੰ ਕਹਿੰਦਾ ਇਕੱਲੇ ਚੌਲ ਅਤੇ ਦਹੀਂ, ਇਹ ਦੋ ਚੀਜ਼ਾਂ ਹੋਣੀਆਂ ਚਾਹੀਦੀਆਂ ਅੱਜ। ਅਤੇ ਚੱਲੀਏ ਕਾਲੂ ਫਿਰ, ਪਾਣੀ ਚੱਲਦੇ ਭਲੇ, ਜੋਗੀ ਵੱਸਦੇ ਭਲੇ, ਚੱਲ ਵੀ ਚੱਲੀਏ ਫਿਰ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਇੱਕ ਛੋਟਾ ਜਿਹਾ ਆਪਾਂ ਲਾਈਵ ਪਾ ਲੈਂਦੇ, ਗੱਲਾਂ ਬਾਤਾਂ ਮਾਰ ਲੈਂਦੇ, ਕੋਈ ਦਿਨ ਦੀਆਂ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਆਪਾਂ ਭਾਈ ਦਸ ਤੋਂ ਪੰਦਰਾਂ ਮਿੰਟ ਦਾ ਬਲੌਗ ਤੁਹਾਡੇ ਅੱਗੇ ਪੇਸ਼ ਕਰਦੇ ਹਾਂ। ਹੁਣ ਕੋਈ ਹੋਰ ਸੀਰੀਜ਼ ਲਿਆਵਾਂਗੇ ਤੁਹਾਡੇ ਅੱਗੇ ਹੌਲੀ ਹੌਲੀ ਆਉਣ ਵਾਲੇ ਸਮੇਂ ਦੇ ਵਿੱਚ। ਧੰਨਵਾਦ ਜੀ।